ਕਿਸਾਨੀ ਨਾਲ ਜੁੜੀਆਂ ਹੋਈਆਂ ਨੇ, ਬੇਰੁਜ਼ਗਾਰੀ ਨਾਲ ਗੱਲਾਂ ਜੁੜੀਆਂ ਹੋਈਆਂ। ਆਹ ਤੁਹਾਡੀ ਸੱਥ ਹੈ, ਇੱਥੇ ਬਹਿ ਕੇ ਤੁਸੀਂ ਆਪਣੇ ਪਿੰਡ ਦੇ ਫੈਸਲੇ ਕਰਦੇ ਹੋਵੋਗੇ, ਸਾਂਝੇ ਕੰਮਾਂ ਦੇ ਫੈਸਲੇ ਇੱਥੇ ਬਹਿ ਕੇ ਪੰਚਾਇਤ ਸਿਆਣੇ ਬੰਦੇ ਕਰਦੇ ਹੋਣਗੇ। ਇਹ ਤੁਹਾਡੇ ਪਿੰਡ ਦੀ lok sabha ਹੈ। ਜਦੋਂ ਮੁਲਕ ਦੇ ਫੈਸਲੇ ਕਰਨੇ ਹੋਣ, ਡਿਬੇਟ ਦੇ ਵਿੱਚ ਹਿੱਸਾ ਲੈਣ ਵਾਲੇ ਟੌਪ 5 ਐਮਪੀ ਦੀ ਲਿਸਟ ਬਣਦੀ ਹੈ। ਭਾਰਤ ਦੀ parliament ਦੇ ਵਿੱਚ ਸਭ ਤੋਂ ਵੱਧ ਹਾਜ਼ਰ ਰਹਿਣ ਵਾਲੇ ਟੌਪ 5 ਐਮਪੀਆਂ ਦੀ ਜਦੋਂ ਲਿਸਟ ਬਣਦੀ ਹੈ, ਮੁਨਸ਼ੀ ਵਾਲੇ ਵਾਲਿਓ, ਤੁਹਾਨੂੰ ਇਸ ਗੱਲ ਦੀ ਖੁਸ਼ੀ ਹੋਊਗੀ, ਮਾਣ ਹੋਊਗਾ ਕਿ ਉਹਦੇ ਵਿੱਚ ਸੰਗਰੂਰ ਦੇ ਐਮਪੀ ਦਾ ਨਾਮ, ਤੁਹਾਡੇ ਐਮਪੀ ਦਾ ਨਾਮ ਜ਼ਰੂਰ ਹੁੰਦਾ ਹੈ। ਕਿਉਂ ਹੁੰਦਾ? ਕਿਉਂਕਿ ਮੈਨੂੰ ਜਨੂਨ ਹੈ, ਮੈਨੂੰ ਕੰਮ ਕਰਨ ਦਾ ਚਾਅ ਹੈ। Punjab ਦੇ ਵਿੱਚ ਸਾਰਾ ਪਿੰਡ ਹੱਥ ਬੰਨ੍ਹ ਕੇ ਬੈਠਾ ਰਹਿੰਦਾ ਸੀ ਵੀ ਪਤਾ ਨਹੀਂ ਕੀ ਹਊਆ ਬਣਾਤਾ, ਐਮਪੀ ਆਇਆ ਜੋ ਬੋਲੀ ਜਾਂਦਾ ਸੱਚ ਹੀ ਬੋਲੀ ਜਾਂਦਾ ਹੋਣਾ, ਇਹਦੇ ਮੂਹਰੇ ਨਹੀਂ ਬੋਲ ਸਕਦੇ। ਪਰ ਹੁਣ ਨੌਜਵਾਨ ਮੁੰਡੇ ਸਵਾਲ ਪੁੱਛਣ ਲੱਗ ਗਏ, ਨਾਲ video ਬਣਾਉਂਦੇ ਆ ਉਹ। ਮੈਨੂੰ ਇੱਕ ਐਮਪੀ punjab ਦਾ ਕਹਿੰਦਾ parliament 'ਚ ਉੱਥੇ, ਕਹਿੰਦਾ ਯਾਰ ਤੂੰ ਇੱਕ ਨਵਾਂ ਸਿਆਪਾ ਪਾਤਾ ਸਾਰੀ ਉਮਰ ਵਾਸਤੇ ਸਾਨੂੰ। ਮੈਂ ਕਿਹਾ ਕੀ? ਕਹਿੰਦਾ ਤੈਂ ਸਿਖਾਏ ਨੇ ਲੋਕ ਇਹ। ਕਹਿੰਦਾ ਜਦੋਂ ਜਾਂਦੇ ਆ ਕਾਰ 'ਚੋਂ।
ਇਹਨਾਂ ਨੇ ਆਪਾਂ ਨੂੰ ਪਤਾ ਹੀ ਨਹੀਂ ਲੱਗਣ ਦਿੱਤਾ। ਹੁਣ ਤੱਕ ਤਾਂ ਇਹੀ ਨਹੀਂ ਪਤਾ ਲੱਗਣ ਦਿੱਤਾ ਕਿ ਗ੍ਰਾਂਟ ਵੀ ਹੁੰਦੀ ਹੈ ਐਮਪੀ ਕੋਲੇ। ਹੁਣ ਦੱਸਿਆ ਆਪਾਂ ਕਿ ਭਾਈ 5 ਕਰੋੜ ਰੁਪਇਆ ਇੱਕ ਸਾਲ ਦਾ ਮਿਲਦਾ ਹੈ, 2.5-2.5 ਕਰੋੜ ਦੀਆਂ ਦੋ ਕਿਸ਼ਤਾਂ 'ਚ ਮਿਲਦਾ ਹੈ। ਜਿੰਨਾ ਚਿਰ ਪਹਿਲੇ 2.5 ਕਰੋੜ 'ਚੋਂ 90% ਪੈਸਾ ਖਰਚ ਕੇ ਉਹਦਾ ਯੂਸੀ ਯੂਟਿਲਾਈਜੇਸ਼ਨ ਸਰਟੀਫਿਕੇਟ ਨਹੀਂ ਮਿਲਦਾ, ਉਨੀ ਦੇਰ ਅਗਲਾ 2.5 ਕਰੋੜ ਆਉਂਦਾ ਹੀ ਨਹੀਂ। ਉਹ ਕਹਿੰਦੇ ਪਹਿਲਾਂ ਪਹਿਲਾਂ ਨਾ ਖਰਚ। ਆਪਾਂ ਸਾਰੇ ਪੈਸੇ ਵਰਤ ਲਏ, ਆਖਰੀ ਕਿਸ਼ਤ ਰਹਿ ਗਈ 2.5 ਕਰੋੜ ਦੀ। ਇੱਕ ਇੱਕ ਰੁਪਈਏ ਦਾ ਹਿਸਾਬ ਦੇਵਾਂਗੇ, ਲਿਖਿਆ ਪਿਆ। 1 ਰੁਪਈਆ ਵੀ ਕਿਤੇ ਇੱਧਰ ਉੱਧਰ ਹੋ ਗਿਆ ਨਾ ਕਿ ਮੁਨਸ਼ੀ ਵਾਲੇ ਪਿੰਡ ਨੂੰ Bhagwant Mann ਨੇ 5 ਲੱਖ ਰੁਪਇਆ ਭੇਜਿਆ ਸੀ, ਉਹ ਚੋਂ 4,99,999 ਪਹੁੰਚੇ ਨੇ, 1 ਰੁਪਈਆ ਪਤਾ ਨਹੀਂ ਕਿੱਥੇ ਘਪਲਾ ਕਰ ਗਿਆ Bhagwant Mann. ਤਾਂ ਐਸੇ ਸੱਥ ਦੇ ਵਿੱਚ ਖੜਾ ਕੇ ਜੁੱਤੀਆਂ ਤੁਹਾਡੀਆਂ ਸਿਰ ਮੇਰਾ। ਇਹ ਕਮਿਸ਼ਨ ਖਾਣ ਨਹੀਂ ਆਏ, ਇਹ ਕੋਈ ਗੋਜੀਆਂ ਰੱਖਣ ਨਹੀਂ ਆਏ, ਇਹ ਕੋਈ ਕੁੰਡੀ ਲਾਉਣ ਨਹੀਂ ਆਏ ਲੋਕਾਂ ਦੇ ਪੈਸੇ ਚੋਂ। ਪਰਮਾਤਮਾ ਨੇ ਛੋਟੀ ਥੋੜੀ ਬਹੁਤ ਕਲਾ ਦਿੱਤੀ ਹੈ, ਉਹਦੇ ਚੋਂ ਪੈਸੇ ਕਮਾਈ ਜਾਂਦੇ ਸੀ, ਰੋਜ਼ੀ ਰੋਟੀ ਵਧੀਆ ਚੱਲੀ ਜਾਂਦੀ ਸੀ। ਆ ਗਰੀਬਾਂ ਦੇ ਪੈਸੇ ਚੋਂ ਪੈਸਾ ਖਾਣ ਥੋੜੀ ਆਏ ਆ ਇੱਥੇ। ਇਹ ਦੱਸਣ ਆਇਆ ਤੁਹਾਨੂੰ ਤੇ ਉਹਨਾਂ ਲੀਡਰਾਂ ਨੂੰ ਕਿ ਕੰਮ ਐਂ ਵੀ ਹੋ ਸਕਦਾ ਜੇ ਲੋਕ ਇਮਾਨਦਾਰ, ਲੋਕਾਂ 'ਚ ਕੋਈ ਗਲਤੀ ਨਹੀਂ, ਲੋਕ ਇਮਾਨਦਾਰ ਨੇ, ਪਰ ਜਦੋਂ ਲੀਡਰ ਉਹਨਾਂ ਦੇ ਸਾਹਮਣੇ ਬੇਈਮਾਨੀ ਕਰਦੇ ਆ ਤਾਂ ਇਮਾਨਦਾਰਾਂ ਦਾ ਵੀ ਮਨ ਡੋਲ ਜਾਂਦਾ। ਲਹਿਰੇ ਗਾਗੇ ਕੋਲੇ ਇੱਕ ਪੰਚ ਬਣੇ ਨੇ ਉਹਨਾਂ ਨੂੰ ਵਧਾਈ ਦਿੰਦਾ ਪੰਚਾਇਤ ਨੂੰ, ਪਰ ਮੈਂ ਇੱਕ ਬੇਨਤੀ ਵੀ ਕਰਦਾ, ਸਰਪੰਚ ਪਿੰਡ ਦੇ ਬਣਿਓ, ਸਰਪੰਚ ਕਿਸੇ ਪਾਰਟੀ ਦੇ ਨਾ ਬਣਿਓ। ਜਦੋਂ ਵੋਟਾਂ ਆਉਣਗੀਆਂ ਉਦੋਂ ਜਿਹੜੀ ਮਰਜ਼ੀ ਪਾਰਟੀ ਨਾਲ ਹੋ ਜਿਓ, ਪਰ ਜਦੋਂ ਵੋਟਾਂ ਨਹੀਂ ਹੈਗੀਆਂ ਪਿੰਡ ਵਾਸਤੇ ਏਕਾ ਰੱਖੋ। ਆ ਮਾਵਾਂ ਭੈਣਾਂ ਬੈਠੀਆਂ ਨੇ, ਸਭ ਤੋਂ ਵੱਧ ਦੁਖੀ ਤਬਕਾ ਇਹ ਹੈ। ਮਹਿੰਗਾਈ ਦਾ ਸਭ ਤੋਂ ਵੱਧ ਇਹਨਾਂ ਨੂੰ ਪਤਾ ਹੈ, ਚੁੱਲ੍ਹੇ ਤੇ ਬਹਿੰਦੀਆਂ ਨੇ, ਇਹਨਾਂ ਨੂੰ ਪਤਾ ਰੋਟੀ ਕਿਵੇਂ ਪੱਕਦੀ ਹੈ, ਇਹਨਾਂ ਨੂੰ ਪਤਾ ਅਗਲੇ ਡੰਗ ਦੀ ਰੋਟੀ ਦੀ ਫਿਕਰ ਇਹਨਾਂ ਨੂੰ ਹੁੰਦੀ ਹੈ। ਬਾਜ਼ਾਰ 'ਚ ਜਾਓਗੇ ਅੱਗ ਲੱਗੀ ਪਈ ਹੈ ਭਾਅ ਨੂੰ, ਫਸਲਾਂ ਦੇ ਭਾਅ ਮਿਲ ਨਹੀਂ ਰਹੇ, ਕਿੱਧਰ ਜਾਈਏ ਫਿਰ ਹੁਣ? ਉਹ ਬੈਠੇ ਆ ਕਿਸਾਨ ਧਰਨੇ ਤੇ, ਅੱਜ ਜੀਟੀ ਰੋਡ ਰੋਕੀ ਹੋਈ ਹੈ। ਉਹ ਕੋਈ ਡਾਕਾ ਮਾਰਨ ਦੀ ਪਰਮਿਸ਼ਨ ਤਾਂ ਨਹੀਂ ਮੰਗਦੇ, ਆਪਦੀ ਫਸਲ ਦਾ ਭਾਅ ਮੰਗਦੇ ਆ, ਉਹ ਵੀ ਨਹੀਂ ਦਿੰਦੇ। ਲਾਰੇ ਲਾ ਕੇ ਲੀਡਰ ਜਿਹੜੇ ਨੇ ਉਹ ਤੁਰ ਜਾਂਦੇ ਨੇ, ਮੁੜ ਕੇ ਲੱਭਦੇ ਹੀ ਨਹੀਂ। ਕਿੱਧਰ ਗਈਆਂ ਘਰ ਘਰ ਨੌਕਰੀਆਂ, ਕਿੱਧਰ ਗਏ ਕਰਜ਼ੇ ਮਾਫ? ਤੁਹਾਡੇ ਪਿੰਡ ਦਾ ਕਰਜ਼ਾ ਮਾਫ ਹੋ ਗਿਆ ਹੈ ਜੀ? ਹੋ ਗਿਆ ਮਾਫ? ਔਰ ਮੇਰੇ ਕੋਲ ਜਿਹੜੀਆਂ ਰਿਪੋਰਟਾਂ ਆਈਆਂ ਨੇ ਉਹ 'ਚ ਇਹ ਹੈ, 5-7 ਕਨਾਲਾਂ ਵਾਲਿਆਂ ਦਾ ਕਰਜ਼ਾ ਮਾਫ ਨਹੀਂ ਹੋਇਆ, 25-25 30-30 ਕਿੱਲਿਆਂ ਵਾਲੇ ਜਿਹੜੇ ਕਾਂਗਰਸ ਨਾਲ ਥੋੜਾ ਬਹੁਤ ਖਾਂਦੇ ਪੀਂਦੇ ਆ ਉਹਨਾਂ ਦੇ ਮਾਫ ਹੋ ਗਏ। ਹਾਂ, ਇਹਦੇ ਵਿੱਚ ਵੀ ਪੱਖਪਾਤ। ਉਹ ਯਾਰ ਕੁਛ ਤਾਂ ਛੱਡ ਦੋ। ਨਰੇਗਾ ਮਨਰੇਗਾ ਦੀਆਂ ਦਿਹਾੜੀਆਂ ਖਾ ਗਏ, ਕੰਮ ਕਿਸੇ ਹੋਰ ਤੋਂ ਕਰਾ ਲਿਆ, ਪੈਸੇ ਕਿਸੇ ਹੋਰ ਨੂੰ ਮਿਲ ਗਏ, ਕੱਚੀ ਕਾਪੀ ਤੇ ਲਿਖ ਲੈਂਦੇ ਆ। ਗਰੀਬਾਂ ਦੀਆਂ ਦਿਹਾੜੀਆਂ ਖਾ ਕੇ ਕਿਹੜੇ ਚੁਬਾਰੇ ਛੱਤ ਲੋਗੇ ਯਾਰ ਤੁਸੀਂ? ਹਰ ਵਕਤ ਪੈਸਾ ਪੈਸਾ ਪੈਸਾ, ਇੱਥੇ ਹੀ ਹਿਸਾਬ ਦੇਣਾ ਪੈਣਾ ਫਿਰ। ਚੋਰੀ ਦੇ ਪੁੱਤ ਗੱਭਰੂ ਨਹੀਂ ਹੁੰਦੇ ਹੁੰਦੇ। ਬਹੁਤਾ ਕੋਈ ਫਲਣਾ ਫੁੱਲਣਾ ਨਹੀਂ ਉਸ ਪੈਸੇ ਨਾਲ ਕਿਸੇ ਨੇ ਜਿਹੜਾ ਗਰੀਬਾਂ ਦਾ ਹੱਕ ਮਾਰਦੇ ਹੋ। ਸੋ ਵੀਰੋ, ਇਹਨਾਂ ਨੂੰ ਸਵਾਲ ਪੁੱਛੋ ਜਦੋਂ ਆਉਣਗੇ। ਪਹਿਲੀ ਗੱਲ ਤਾਂ ਇਹ ਆਉਣਗੇ ਉਦੋਂ ਜਦੋਂ ਟਿਕਟ ਪੱਕੀ ਹੋ ਗਈ, ਉਹ ਨਹੀਂ ਆਉਂਦੇ। ਉਹ ਕਹਿੰਦੇ ਜੇ ਟਿਕਟ ਮਿਲੂ ਤਾਂ ਜਾਵਾਂਗੇ ਨਹੀਂ, ਲੋਕਾਂ ਜਾਣ ਦਾ ਕੀ ਫਾਇਦਾ। ਇਹ ਉਹ ਲੀਡਰ ਨੇ ਜਿਨ੍ਹਾਂ ਦੀ ਗੱਡੀ ਦੀ ਤਲਾਸ਼ੀ ਲਾਉਂਗੇ ਨਾ, ਸੈਨੀਟਾਈਜ਼ਰ ਨਿਕਲਦਾ, ਸ਼ੈਂਪੂ। ਔਰ ਗੱਡੀ 'ਚ ਕੋਈ ਨਹਾਉਣ ਵਾਸਤੇ ਥੋੜੀ ਸ਼ੈਂਪੂ ਰੱਖਦਾ, ਇਹ ਕਾਹਦੇ ਵਾਸਤੇ ਰੱਖਦੇ ਆ? ਕਹਿੰਦੇ ਵੀ ਜੇ ਗਲਤੀ ਨਾਲ ਕਿਸੇ ਆਮ ਬੰਦੇ ਨਾਲ ਹੱਥ ਮਿਲ ਜੇ, ਬਾਅਦ 'ਚ ਗੱਡੀ 'ਚ ਜਾ ਕੇ ਹੱਥ ਸ਼ੈਂਪੂ ਨਾਲ ਧੋਂਦੇ ਨੇ, ਕਿਤੇ ਕੋਈ ਇਨਫੈਕਸ਼ਨ ਨਾ ਹੋ ਜੇ, ਆਮ ਬੰਦਿਆਂ ਨਾਲ ਹੱਥ ਮਿਲ ਗਿਆ। ਫਿਰ ਇਹਨਾਂ ਤੋਂ ਕੀ ਉਮੀਦ ਕਰੋਗੇ ਜਿਹੜੇ ਹੱਥ, ਜਿਨ੍ਹਾਂ ਨੂੰ ਤੁਹਾਡੇ ਚੋਂ ਸੂਗ ਆਉਂਦੀ ਹੈ, ਜਿਨ੍ਹਾਂ ਨੂੰ ਤੁਹਾਡੇ ਤੋਂ ਬੂ ਆਉਂਦੀ ਹੈ, ਉਹਨਾਂ ਤੋਂ ਕੀ ਉਮੀਦ ਕਰੋਗੇ ਆਮ ਬੰਦਿਆਂ ਦੇ ਕੰਮ ਕਰ ਦੇਣਗੇ ਉਹ?
ਸੋ ਵੀਰੋ, ਇਹ ਤਾਈਓ ਸੜਦੇ ਆ ਹੁਣ ਕਿ ਆਮ ਘਰਾਂ ਦੇ ਧੀਆਂ ਪੁੱਤ ਕਿਉਂ ਆ ਗਏ ਮੂਹਰੇ, ਸਾਡੇ ਧੀਆਂ ਪੁੱਤ ਕਿਉਂ ਨਹੀਂ ਆਏ, ਸਾਡੇ ਧੀਆਂ ਪੁੱਤ ਕਿਉਂ ਹਾਰ ਗਏ, Bhagwant Mann ਕਿਉਂ ਜਿੱਤ ਗਿਆ। ਇਹਨਾਂ ਨੂੰ ਤਾਂ ਇਹ ਵੀ ਪਤਾ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਕਿ ਪੈਸੇ ਕਿਵੇਂ ਵੰਡੀਦੇ ਆ, ਇਹਨਾਂ ਨੂੰ ਇਹ ਵੀ ਪਤਾ ਹੈ ਕਿ parliament 'ਚ ਕਿਵੇਂ ਬੋਲੀਦਾ। ਇਹ ਤਾਂ ਸਾਰੇ ਭੇਤ ਦੇਈ ਜਾਂਦੇ ਆਪਣੇ ਵੀ ਪੈਸੇ ਕਿੱਥੋਂ ਆਉਂਦੇ ਹੁੰਦੇ ਨੇ, ਕਿੱਥੇ ਚੱਲਦੇ ਹੁੰਦੇ ਨੇ, ਕਿੱਥੇ ਸਾਈਨ ਹੋ ਕੇ ਕਿੱਥੇ ਤੱਕ ਜਾਂਦੇ ਹੁੰਦੇ ਨੇ, ਇਹ ਸਾਰਾ ਕੁਝ ਪਤਾ ਇਹਨਾਂ ਨੂੰ। ਇਹ ਤਾਂ ਸਾਡੇ ਸਾਰੇ ਭੇਤ ਦੱਸੀ ਜਾਂਦੇ ਨੇ ਜਿਹੜੇ ਅਸੀਂ 70 ਸਾਲ ਨਹੀਂ ਦੱਸੇ ਸੀ, ਇਹਨਾਂ ਨੇ 4-5 ਸਾਲਾਂ 'ਚ ਹੀ ਦੱਸਤੇ। ਆਹੀ ਗੱਲ ਹੈ ਕਿ ਮੇਰੇ ਨਾਲ ਸਾਰੇ ਹੀ ਲੱਗਦੇ ਆ ਹੁਣ। ਉਹ ਕਹਿੰਦਾ ਕਿ ਕਾਂਗਰਸ ਨਾਲ ਸਮਝੌਤਾ ਕਰਕੇ ਸੁਖਬੀਰ ਬਾਦਲ ਆਊ ਸੰਗਰੂਰ ਤੋਂ, ਵੀ ਆਪਾਂ ਇਕੱਠੇ ਰਲ ਕੇ ਇਹਨੂੰ ਹਰਾ ਲਈਏ ਕੇਰਾਂ। ਮੇਰੇ ਪਿੱਛੇ ਪਏ ਹੋਏ ਨੇ ਔਰ ਮੈਥੋਂ ਨਹੀਂ ਡਰਦੇ। ਫਿਰ ਤੁਸੀਂ ਸੋਚਦੇ ਹੋਵੋਗੇ ਵੀ Bhagwant Mann ਤੋਂ ਡਰਦੇ ਆ, ਮੈਥੋਂ ਨਹੀਂ ਡਰਦੇ। ਆ ਜਿਹੜੇ ਤੁਸੀਂ ਆਪ ਮੁਹਾਰੇ ਇਕੱਠੇ ਹੋ ਜਾਂਦੇ ਹੋ ਨਾ, ਇਹ ਤੁਹਾਡੇ ਤੋਂ ਡਰਦੇ ਆ, ਆਹ ਇਕੱਠਾਂ ਤੋਂ ਡਰਦੇ ਆ। ਅਸੀਂ ਤਾਂ ਕੱਲ ਸੁਨੇਹੇ ਲਾਏ ਨੇ, ਅੱਜ ਤੁਸੀਂ ਆ ਗਏ ਇਕੱਠੇ ਹੋ ਕੇ। ਲੈ ਕਾਂਗਰਸੀ ਤੇ ਅਕਾਲੀਆਂ ਨੇ ਇੰਨਾ ਇਕੱਠ ਕਰਨਾ ਹੋਵੇ, 1.5 ਲੱਖ ਦੀਆਂ ਜਲੇਬੀਆਂ ਖਾ ਕੇ ਵੀ ਨਹੀਂ ਆਉਂਦੇ ਲੋਕ। ਆਹ ਫਰਕ ਹੈ। ਮੈਨੂੰ ਤੁਸੀਂ ਜੱਫੀਆਂ ਪਾ ਪਾ ਮੇਰੇ ਨਾਲ ਸੈਲਫੀਆਂ ਖਿਚਾਉਂਦੇ ਹੋ, ਮੈਨੂੰ ਤੁਸੀਂ ਪਿਆਰ ਨਾਲ ਰੋਕ ਕੇ ਅਸ਼ੀਰਵਾਦ ਬੁੜੀਆਂ ਦਿੰਦੀਆਂ ਨੇ, ਬੇਬੇ ਮਾਂ ਭੈਣਾਂ ਸਿਰ ਪਲੋਸਦੀਆਂ ਨੇ, ਜਿਉਂਦਾ ਰਹਿ ਪੁੱਤ, ਬਜ਼ੁਰਗ ਅਸ਼ੀਰਵਾਦ ਦਿੰਦੇ ਨੇ। ਤੇ ਉਧਰ ਕਾਂਗਰਸੀ ਅਕਾਲੀ ਉਹਨਾਂ ਨਾਲ ਜੇ ਹੱਥ ਵੀ ਮਿਲਾ ਲਈਏ ਨਾ, ਹੱਥ ਮਿਲਾਉਣ ਤੋਂ ਬਾਅਦ ਉਂਗਲਾਂ ਗਿਣਨੀਆਂ ਪੈਂਦੀਆਂ ਨੇ ਵੀ ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਯਕੀਨ ਹੀ ਉੱਠ ਗਿਆ ਉਹਨਾਂ ਤੋਂ, ਯਕੀਨ ਹੀ ਉੱਠ ਗਿਆ। ਸੋ ਵੀਰੋ, ਉਹ ਵਿਰਸਾ ਸਿੰਘ ਵਲਟੋਹਾ ਤੇ 36 ਸਾਲਾਂ ਬਾਅਦ ਚਲਾਨ ਪੇਸ਼ ਹੋਇਆ। ਹੁਣ 1983 ਚ ਕੋਈ ਕਤਲ ਕੀਤਾ ਸੀ। ਅਕਾਲੀ ਦਲ ਦਾ ਸਪੋਕਸਪਰਸਨ ਹੈ ਇਹ ਆ ਅਕਾਲੀ ਦਲ ਜਿਹੜਾ ਅੱਜ ਕੱਲ ਉਹ ਅਪਰਾਧੀਆਂ ਦੀ ਪਾਰਟੀ ਬਣ ਗਿਆ, ਜਿਹੜਾ ਕਦੇ ਕੁਰਬਾਨੀ ਵਾਲਿਆਂ ਦੀ ਪਾਰਟੀ ਹੁੰਦਾ ਸੀ। ਸੁਖਬੀਰ ਬਾਦਲ ਹਰੇਕ ਸਟੇਜ ਤੇ ਕਹਿੰਦਾ ਕਿ ਮੈਂ ਡੈਰੀ ਲਾਈ ਹੋਈ ਇੱਕ, ਜਿਹੜੇ ਪੁਲਿਸ ਅਫਸਰ ਅਕਾਲੀ ਦਲ ਦੇ ਵਰਕਰਾਂ ਦੇ ਝੂਠੇ ਪਰਚੇ ਪਾਉਂਦੇ ਨੇ, ਮੈਂ ਉਹਨਾਂ ਦਾ ਨਾਂ ਡੈਰੀ 'ਚ ਲਿਖ ਲੈਣਾ, ਦੇਖਾਂਗੇ ਇਹਨਾਂ ਨੂੰ। ਮੈਂ ਕਿਹਾ ਸੁਖਬੀਰ ਸਿੰਘ ਇੱਕ ਡੈਰੀ ਹੋਰ ਲਾ ਲਾ ਜਿਹਦੇ ਵਿੱਚ ਇਹ ਲਿਖਿਆ ਹੋਵੇ ਕਿ ਅਕਾਲੀ ਦਲ 'ਚ ਕਿੰਨੇ ਕੁ ਅਪਰਾਧੀ ਨੇ, ਕਿੰਨੇ ਕੁ ਕਾਤਲ ਨੇ, ਕਿੰਨੇ ਕੁ 10 ਨੰਬਰੀਏ ਨੇ, ਕਿੰਨੇ ਕੁ ਗੁੰਡੇ ਨੇ, ਕਿੰਨੇ ਕੁ ਡਰੱਗ ਸਮਗਲਰ ਨੇ। ਇੱਕ ਡੈਰੀ ਹੋਰ ਲਾ ਲਾ, ਇਹ ਡੈਰੀ ਸ਼ਾਇਦ ਛੇਤੀ ਭਰ ਜੂਗੀ, ਬਾਹਲਾ ਜ਼ਿਆਦਾ ਦੂਰ ਜਾਣ ਦੀ ਲੋੜ ਨਹੀਂ, ਇਹ ਤਾਂ ਮੈਨੂੰ ਲੱਗਦਾ ਇੱਕ ਦੋ ਜ਼ਿਲ੍ਹਿਆਂ 'ਚ ਹੀ ਭਰ ਜੂਗੀ।
ਅੱਜ ਅਕਾਲੀ ਦਲ ਨੇ ਬੇਅਦਬੀ ਦੇ ਵਿੱਚ ਕਾਂਡ ਦੇ ਵਿੱਚ ਸ਼ਾਮਲ ਹੋ ਕੇ ਲੋਕਾਂ ਦੇ ਦਿਲਾਂ ਤੇ ਡੂੰਘੀ ਸੱਟ ਮਾਰੀ ਹੈ ਵੀਰੋ। ਸਾਡਾ ਸ਼ਬਦ ਗੁਰੂ ਗਲੀਆਂ 'ਚ ਰੋਲਿਆ ਇਹਨਾਂ ਨੇ, ਸਰਬੱਤ ਦਾ ਭਲਾ ਮੰਗਣ ਵਾਲੀ ਬਾਣੀ ਇਹਨਾਂ ਨੇ ਪੱਤਰੇ ਪੱਤਰੇ ਕਰਤੀ। ਇਹਨਾਂ ਨੂੰ ਸਜ਼ਾ ਫਿਰ ਕਿਸੇ ਕੈਪਟਨ ਤੋਂ ਉਮੀਦ ਨਾ ਕਰਿਓ, ਇਹਨਾਂ ਨੂੰ ਸਜ਼ਾ ਗੁਰੂ ਹੀ ਦੇਊਗਾ, ਗੁਰੂ ਹੀ ਦੇਊਗਾ ਸਜ਼ਾ। ਕਿਉਂਕਿ ਗੁਰੂ ਦੀ ਚੱਕੀ ਜਿਹੜੀ ਹੈ ਨਾ, ਉਹ ਚੱਲਦੀ ਥੋੜੀ ਜਿਹੀ ਹੌਲੀ ਹੈ, ਪਰ ਪੀਂਹਦੀ ਬਹੁਤ ਬਰੀਕ ਹੈ। ਜਿੰਨਾ ਜਿੰਨਾ ਨੇ ਇਤਿਹਾਸ ਫਰੋਲ ਕੇ ਦੇਖ ਲਓ, ਜਿੰਨਾ ਜਿੰਨਾ ਨੇ ਵੀ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਹੈ, ਭਾਵੇਂ ਮੱਸੇ ਰੰਗੜ ਤੋਂ ਫਰੋਲ ਲਿਓ, ਫਿਰ ਉਹਨਾਂ ਦੀਆਂ ਕੁਲਾਂ ਦਾ ਨਾਸ ਹੋਇਆ, ਕੁਲਾਂ ਦਾ ਨਾਸ ਹੋਇਆ। ਆ ਲੋਕਾਂ ਨੇ ਆ ਦੇ ਕੇ ਗਏ ਨੇ ਬਜ਼ੁਰਗ, ਆ ਬਣਾਇਆ ਜੀ ਪੋਸਟਰ ਇਸ ਤਰ੍ਹਾਂ ਦੇ, ਇਹ ਸਜ਼ਾ ਹੀ ਮਿਲ ਰਹੀ ਹੈ ਹੁਣ। ਇੰਨਾ ਜ਼ਿੰਮੇਵਾਰ ਲੋਕਾਂ ਨੇ ਜੇ ਕੋਈ ਕਾਰਵਾਈ ਨਾ ਕੀਤੀ ਤਾਂ ਇਹ ਸਭ ਮੁਰਦਾ ਹੋ ਗਏ ਨੇ। ਆ ਸਾਰੀਆਂ ਫੋਟੋਆਂ ਨੇ ਚ ਵੱਡਿਆਂ ਵੱਡਿਆਂ ਦੀਆਂ। ਆ ਦੇਖੋ badal ਸਾਹਿਬ ਦੀ, ਉਹਦਾ ਮੰਦਬੁੱਧੀ ਬੱਚਾ ਸੁਖਬੀਰ badal, ਸੁਮੇਧ ਸੈਣੀ ਡੀਜੀਪੀ ਸੀ ਉਸ ਵੇਲੇ, ਸੁਰੇਸ਼ ਅਰੋੜਾ ਅੱਜਕੱਲ੍ਹ ਡੀਜੀਪੀ ਹੈ, ਕੈਪਟਨ ਅਮਰਿੰਦਰ ਸਿੰਘ ਜੀ ਐਸਜੀਪੀਸੀ ਦੇ ਪ੍ਰਧਾਨ ਲੌਂਗੋਵਾਲ ਸਾਹਿਬ, ਬਡੂੰਗਰ ਸਾਹਿਬ, ਅਵਤਾਰ ਮੱਕੜ, ਚਾਵਲਾ, ਮਨਜੀਤ ਜੀਕੇ, ਮਨਜਿੰਦਰ ਸਰਸਾ, ਪਰਮਜੀਤ ਸਿੰਘ ਰਾਣਾ ਤੇ ਮਹਿੰਦਰਪਾਲ ਚੱਢਾ ਜਿਹੜਾ ਐਕਸ ਐਡਵਾਈਜ਼ਰ ਸੀ, ਤੇ ਕੇਂਦਰ ਸਰਕਾਰ। ਇਹ ਲੋਕਾਂ ਦਾ ਗੁੱਸਾ ਹੈ। ਆ ਸਾਰਾ ਕੁਝ ਲਿਖਿਆ ਹੋਇਆ, ਸਾਰਾ ਕੁਝ। ਇਹ ਪਬਲਿਕ ਦਾ ਗੁੱਸਾ ਹੈ। ਹਾਂਜੀ, ਇਹ ਪਬਲਿਕ ਦਾ ਗੁੱਸਾ ਹੈ ਔਰ ਮਿਲ ਰਹੀ ਹੈ ਸਜ਼ਾ। ਅਕਾਲ ਤਖਤ ਸਾਹਿਬ ਤੇ ਸਾਰਾ ਟੱਬਰ ਗਿਆ badal ਕਾ ਬਿਨਾਂ ਬੁਲਾਏ। ਉੱਥੇ ਕਹਿੰਦੇ ਅਸੀਂ ਮਾਫੀ ਮੰਗਣ ਆਏ ਹਾਂ ਗਲਤੀ ਦੀ। ਜੁੱਤੀਆਂ ਸਾਫ਼ ਕਰਨ ਗਏ ਸੀ, ਲੋਕਾਂ ਦੀਆਂ ਜੁੱਤੀਆਂ ਖਰਾਬ ਕਰੇ। ਸੁਖਬੀਰ badal ਤਾਂ ਪਤਾ ਨਹੀਂ ਕਿਹੜੀ ਪੀਣਕ ਲੱਗੀ ਹੋਈ ਸੀ ਉਹਦੀ, ਚੱਪਲ ਤੇ ਬੂਟ ਪਾਲਿਸ਼ ਕਰੀ ਜਾਵੇ। ਇੱਕ ਕਿਸੇ ਦਾ ਚਿੱਟੇ ਰੰਗ ਦਾ ਸਪੋਰਟਸ ਸ਼ੂ ਸੀਗਾ, ਕਾਲੇ ਰੰਗ ਦੀ ਪਾਲਿਸ਼ ਫੇਰ ਕੇ ਬੂਟ ਦੀ ਪੱਟੀ ਮੇਸ ਕਰਕੇ ਰੱਖਤੀ। 3 ਦਿਨ ਪੱਤਰਕਾਰ ਪੁੱਛੀ ਗਏ, ਕਿਹੜੀ ਗਲਤੀ ਦੀ ਮਾਫੀ ਮੰਗਣ ਆਏ ਹੋ? ਕਹਿੰਦੇ ਜੀ ਬਸ ਗਲਤੀਆਂ ਹੀ ਨੇ ਸਾਰੀਆਂ, ਬਸ ਜੀ ਪਤਾ ਨਾ ਕਰੋ ਹੁਣੇ। ਪਹਿਲੀ ਵਾਰ ਹੋਇਆ ਕਿ ਅਕਾਲ ਤਖਤ ਸਾਹਿਬ ਤੇ ਕੋਈ ਬਿਨਾਂ ਬੁਲਾਏ ਗਲਤੀਆਂ ਦੀ ਮਾਫੀ ਮੰਗਣ ਗਿਆ, ਪਰ ਗਲਤੀਆਂ ਨਹੀਂ ਦੱਸੀਆਂ ਕਿਹੜੀਆਂ ਨੇ।
ਗੁਰੂ ਸਾਹਿਬ ਗਲਤੀ ਨੂੰ ਮਾਫ ਕਰ ਦਿੰਦੇ ਨੇ, ਬਖਸ਼ਣਹਾਰ ਨੇ, ਪਰ ਗੁਰੂ ਸਾਹਿਬ ਪਾਪਾਂ ਨੂੰ ਮਾਫ ਨਹੀਂ ਕਰਦੇ। ਪਾਪਾਂ ਦੀ ਤਾਂ ਸਜ਼ਾ ਹੀ ਮਿਲਦੀ ਹੈ, ਪਾਪਾਂ ਦੀ ਸਜ਼ਾ ਮਿਲਦੀ ਹੈ। ਸੋ ਵੀਰੋ, ਅਸੀਂ ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ, ਅਸੀਂ ਹਮੇਸ਼ਾ ਤੁਹਾਡੇ ਨਾਲ ਖੜਾਂਗੇ। 27 ਦਸੰਬਰ ਨੂੰ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਹੈ, ਸ਼ੋਕ ਸਭਾ ਹੁੰਦੀ ਆ ਫਤਿਹਗੜ੍ਹ ਸਾਹਿਬ, ਆਪਾਂ ਲੰਗਰ ਵੀ ਲਾਉਂਦੇ ਆ ਜੀਟੀ ਰੋਡ ਤੇ ਜਾ ਕੇ, ਤੁਸੀਂ ਵੀ ਲਾਉਂਦੇ ਹੋਵੋਗੇ ਜਾਂ ਜਾਂਦੇ ਆ ਆਪਾਂ ਟਰਾਲੀਆਂ ਭਰ ਭਰ ਕੇ। 27 ਦਸੰਬਰ ਨੂੰ parliament ਚੱਲ ਰਹੀ ਸੀ, ਮੈਂ ਦਿੱਲੀ ਸੀ। ਮੈਂ ਇੱਕ ਚਿੱਠੀ ਲਿਖ ਕੇ ਮੈਡਮ ਸਪੀਕਰ ਕੋਲੇ ਗਿਆ ਕਿ ਮੈਡਮ, 9 ਸਾਲ ਤੇ 6 ਸਾਲ ਦੇ ਬੱਚੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੀਹਾਂ ਦੇ ਵਿੱਚ ਚਿਣਵਾਏ ਗਏ ਸੀ ਅੱਜ ਦੇ ਦਿਨ। ਲਾਸਾਨੀ ਕੁਰਬਾਨੀ ਹੈ, ਇਤਿਹਾਸ 'ਚ ਨਹੀਂ ਮਿਲਦੀ ਇਹੋ ਜਿਹੀ ਕੁਰਬਾਨੀ ਦੀ ਮਿਸਾਲ ਕਿ 9 ਸਾਲ ਤੇ 6 ਸਾਲ ਦੇ ਬੱਚਿਆਂ ਨੇ ਸਿਦਕ ਨਹੀਂ ਹਾਰਿਆ, ਆਪਣੇ ਪਿਤਾ ਦੇ ਅਸੂਲ ਨਹੀਂ ਸਿੱਕੇ ਤੇ ਟੰਗੇ, ਕੁਰਬਾਨੀ ਦੇਤੀ। ਭਾਰਤ ਦੀ parliament ਵੱਲੋਂ ਕਦੇ ਵੀ ਉਹਨਾਂ ਨੂੰ ਸ਼ਰਧਾਂਜਲੀ ਨਹੀਂ ਦਿੱਤੀ ਗਈ ਹੁਣ ਤੱਕ। ਮੈਂ ਕਿਹਾ ਮੈਡਮ ਸ਼ਰਧਾਂਜਲੀ ਦਿਓ, ਇਹਦੇ ਨਾਲ ਆਪਣਾ ਮਾਨ ਸਨਮਾਨ ਵਧੂਗਾ। ਉਹਨਾਂ ਦੀ ਕੁਰਬਾਨੀ ਤਾਂ ਹੈ ਹੀ ਬਹੁਤ ਵੱਡੀ, ਪਰ ਆਪਣਾ ਫਰਜ਼ ਬਣਦਾ ਕਿ ਆਪਾਂ ਆਪਣੇ ਸ਼ਹੀਦਾਂ ਨੂੰ ਯਾਦ ਰੱਖੀਏ, ਆਉਣ ਵਾਲੀਆਂ ਪੀੜ੍ਹੀਆਂ ਉਹਨਾਂ ਨੂੰ ਯਾਦ ਰੱਖਣ ਕਿ ਕਿਵੇਂ ਸਾਨੂੰ ਆਜ਼ਾਦੀਆਂ ਮਿਲੀਆਂ ਨੇ, ਕਿਵੇਂ ਸਾਡੇ ਧਰਮ ਦੀ ਰੱਖਿਆ ਕੀਤੀ ਹੈ ਸਾਡੇ ਗੁਰੂਆਂ ਨੇ ਪਰਿਵਾਰ ਵਾਰ ਕੇ। ਪਹਿਲੀ ਵਾਰ ਹੋਇਆ 27 ਦਸੰਬਰ ਨੂੰ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਭਾਰਤ ਦੀ parliament ਚੋਂ ਸ਼ਰਧਾਂਜਲੀ ਦਿੱਤੀ ਗਈ ਹੈ। ਇਹਨਾਂ ਨੂੰ ਯਾਦ ਹੀ ਨਹੀਂ ਹੈਗਾ ਕਿ ਜਿਹੜੇ ਪੰਥ ਦੇ ਨਾਂ ਤੇ ਹੁਣ ਤੱਕ ਰੋਟੀਆਂ ਸੇਕਦੇ ਰਹੇ ਨੇ, ਉਹਨਾਂ ਨੂੰ ਨਹੀਂ ਪਤਾ ਕੁਛ। ਆ ਪਿੱਛੇ ਹੀ ਕਾਂਗਰਸ ਹੈ, ਉਹ ਵੀ ਰਲੇ ਹੋਏ ਨੇ, ਕੈਪਟਨ ਸਾਹਿਬ ਰਲੇ ਹੋਏ ਨੇ। ਪਹਿਲਾਂ ਜਸਟਿਸ ਜੋਰਾ ਸਿੰਘ ਦੀ ਰਿਪੋਰਟ 1.5 ਸਾਲ ਇਹਨਾਂ ਨੇ ਪੁੱਛੀ ਨਹੀਂ badal ਕਿਆ ਨੇ। ਫਿਰ ਕੈਪਟਨ ਸਾਹਿਬ ਨੇ ਜਸਟਿਸ ਰਣਜੀਤ ਸਿੰਘ ਕਮਿਸ਼ਨ ਬਣਾਇਆ, ਉਹਦੀ ਰਿਪੋਰਟ ਤੇ 1.5 ਸਾਲ ਲੱਗ ਗਿਆ। ਵਿਧਾਨ ਸਭਾ ਦੇ ਵਿੱਚ live ਟੈਲੀਕਾਸਟ ਕਰਕੇ 8-10 ਘੰਟੇ, ਉਹਦਾ ਵੀ ਕੋਈ ਨਤੀਜਾ ਨਹੀਂ ਨਿਕਲਿਆ। ਇੱਕ ਐਸਆਈਟੀ ਬਿਠਾਤੀ, ਐਸਆਈਟੀ ਹੁਣ ਹਾਈ ਕੋਰਟ ਨੇ ਕਿਹਾ ਐਸਆਈਟੀ ਕੰਮ ਕਰ ਲੇ, ਤਾਂ ਉਹਨਾਂ ਨੇ ਚਰਨਜੀਤ ਸ਼ਰਮਾ ਉਸ ਵੇਲੇ ਐਸਐਸਪੀ ਮੋਗੇ ਦਾ ਫੜ ਲਿਆ, 2-3 ਐਸਐਚਓ ਤੇ ਇੰਸਪੈਕਟਰ ਫੜ ਲਏ। ਪਰ ਇਹਦੇ ਨਾਲ ਜ਼ਖਮਾਂ ਤੇ ਮੱਲਮ ਨਹੀਂ ਲੱਗਣੀ। ਉਹ ਤਾਂ ਗੋਲੀਆਂ ਚਲਾਉਣ ਵਾਲੇ ਸੀ, ਗੋਲੀਆਂ ਚਲਾਉਣ ਵਾਲੇ ਸੀ, ਉਹ ਆਰਡਰ ਦੇਣ ਵਾਲੇ ਕੌਣ ਸੀ? ਜਲਿਆਂ ਵਾਲੇ ਬਾਗ 'ਚ ਗੋਲੀਆਂ ਚਲਾਉਣ ਵਾਲਿਆਂ ਨੂੰ ਆਪਾਂ ਜਾਣਦੇ ਨਹੀਂ, ਆਰਡਰ ਦੇਣ ਵਾਲੇ ਜਨਰਲ ਡਾਇਰ ਨੂੰ ਜਾਣਦੇ ਹਾਂ। ਇੱਥੇ ਬਹਿਬਲ ਕਲਾਂ, ਬਰਗਾੜੀ ਤੇ ਕੋਟਕਪੂਰੇ ਦੇ ਜਨਰਲ ਡਾਇਰ ਕੌਣ ਸੀ? ਡੀਜੀਪੀ, ਉਦੋਂ ਦਾ ਗ੍ਰਹਿ ਮੰਤਰੀ ਸੁਖਬੀਰ badal, ਉਸ ਵੇਲੇ ਦਾ ਮੁੱਖ ਮੰਤਰੀ ਪ੍ਰਕਾਸ਼ ਸਿੰਘ badal.
ਗਈ ਕਾਂਗਰਸ। ਆਹ ਵੱਡੇ ਵੱਡੇ ਨਾਅਰੇ ਲਿਖੇ ਪਏ ਇੱਥੇ, ਤੁਹਾਡੀ ਕੰਧ ਤੇ ਵੀ ਲਿਖਿਆ ਹੋਣਾ, ਚਾਹੁੰਦਾ ਹੈ punjab ਕੈਪਟਨ ਦੀ ਸਰਕਾਰ। ਕੋਈ ਚਾਹੁੰਦਾ ਹੁਣ? ਹੁਣ ਤਾਂ ਪਛਤਾਉਂਦਾ ਹੈ punjab ਹੈ। ਘਰੋਂ ਬਾਹਰ ਨਹੀਂ ਨਿਕਲੇ ਲੋਕ, ਸੜਕਾਂ ਤੇ ਫਿਰਦੇ ਆ। ਸਭ ਸਰਕਾਰੀ ਚੀਜ਼ਾਂ ਵੇਚਤੀਆਂ। ਨਦਾਮਪੁਰ ਵਾਲਾ ਰੈਸਟ ਹਾਊਸ, ਨੀਲੋਂ ਵਾਲਾ ਰੈਸਟ ਹਾਊਸ, ਜਿੰਨੇ ਨਹਿਰਾਂ ਤੇ ਰੈਸਟ ਹਾਊਸ ਬਣੇ ਸੀ ਸਭ ਵੇਚਤੇ। ਸਰਕਾਰੀ ਹਸਪਤਾਲ ਜਿਹੜੇ ਨੇ ਉਹਨਾਂ ਨੂੰ ਪ੍ਰਾਈਵੇਟ ਕਰਨ ਲੱਗੇ ਨੇ। ਸਰਕਾਰੀ ਸਕੂਲਾਂ ਦਾ ਪਹਿਲਾਂ ਹੀ ਬੁਰਾ ਹਾਲ ਕਰ ਰੱਖਿਆ। ਸਰਕਾਰੀ ਬੱਸਾਂ ਉਹ ਵੀ ਖਤਮ ਕਰਤੀਆਂ। badal ਕੀਆਂ ਬੱਸਾਂ ਫਿਰਦੀਆਂ ਨੇ ਜੀਟੀ ਰੋਡ ਤੇ, ਆਦਮਬੋ ਆਦਮਬੋ ਕਰਦੀਆਂ, ਬੰਦੇ ਮਾਰਦੀਆਂ ਫਿਰਦੀਆਂ ਨੇ। ਵੱਡੇ ਰੂਟ ਉਹਨਾਂ ਕੋਲ ਨੇ, ਕਿਸੇ ਦੀ ਮਿੰਨੀ ਬੱਸ ਵੀ ਨਹੀਂ ਛੱਡੀ ਇਹਨਾਂ ਨੇ। ਸੜਕਾਂ ਵੀ ਸਰਕਾਰੀ ਨਹੀਂ ਹੈਗੀਆਂ, ਸੜਕਾਂ ਵੀ ਪ੍ਰਾਈਵੇਟ ਨੇ। ਜਿੱਧਰ ਨੂੰ ਮਰਜ਼ੀ ਵਗ ਜਾਓ ਵੀਰੋ, ਨਾਕਾ ਲੱਗਿਆ ਹੋਇਆ ਹੈ, ਹਰ 40 ਕਿਲੋਮੀਟਰ ਤੇ ਨਾਕਾ ਲੱਗਿਆ ਹੋਇਆ ਹੈ। ਲਿਆਓ ਪੈਸੇ ਇੰਨੇ। ਜੇ ਅਸੀਂ, ਮੈਂ parliament 'ਚ ਗੱਲ ਕੀਤੀ ਸੀ, ਜੇ ਅਸੀਂ ਸੜਕ ਕਿਰਾਏ ਤੇ ਲੈਣੀ ਹੈ, 24 ਘੰਟਿਆਂ ਵਾਸਤੇ ਸੜਕ ਅਸੀਂ ਕਿਰਾਏ ਤੇ ਲੈ ਲਈ 150 ਰੁਪਇਆ ਦੇ ਕੇ, ਤਾਂ ਫਿਰ ਜਦੋਂ ਅਸੀਂ ਗੱਡੀਆਂ ਖਰੀਦਦੇ ਹਾਂ ਉਸ ਗੱਡੀ ਦੀ ਕੀਮਤ ਦਾ 8% 10% ਉਦੋਂ ਵੀ ਕਰੋੜ ਟੈਕਸ ਲੈਂਦੇ ਹੋ, ਉਹ ਕਿਹੜੀਆਂ ਸੜਕਾਂ ਦਾ ਫਿਰ? ਜਦੋਂ ਸੜਕ ਤਾਂ ਅਸੀਂ ਕਿਰਾਏ ਤੇ ਲੈਂਦੇ ਹਾਂ। ਜਿੱਥੇ ਵਧੀਆ ਸੜਕ ਹੈ ਉੱਥੇ ਟੋਲ ਲੱਗਿਆ, ਜਿੱਥੇ ਟੋਲ ਹੈ ਨਹੀਂ ਉੱਥੇ ਸੜਕ ਹੈ ਨਹੀਂ। ਜਾਓ ਕਹਿੰਦੇ ਜੀ ਕਿੱਧਰ ਦੀ ਮਰਜ਼ੀ ਜਾਓਗੇ, ਹੁਣ ਜੇ ਇੱਧਰ ਦੀ ਜਾਣਾ ਪੈਣਾ, ਬਲਕਿ ਘੇਰ ਘੇਰ ਉੱਧਰ ਦੀ ਲੈ ਕੇ ਜਾਂਦੇ ਨੇ ਵੀ ਉੱਧਰ ਦੀ ਲੰਘੋ, ਇੱਥੋਂ ਦੀ ਕਿਉਂ ਲੰਘਦੇ ਹੋ? ਕੋਈ ਚੀਜ਼ ਸਰਕਾਰੀ ਇਹਨਾਂ ਨੇ ਛੱਡੀ ਨਹੀਂ। ਸੋ ਮੇਰੀ ਡਿਊਟੀ ਤੁਸੀਂ ਲਾਈ ਹੈ lok sabha 'ਚ, ਮੈਂ ਆਪਣਾ ਫਰਜ਼ ਨਿਭਾਈ ਜਾਂਦਾ ਜੀ। ਇੱਕ ਇੱਕ ਰੁਪਈਏ ਦਾ ਹਿਸਾਬ ਦੇਵਾਂਗਾ। ਔਰ ਪੈਸੇ ਲਾਏ ਨੇ ਸਕੂਲਾਂ ਤੇ, ਹਸਪਤਾਲਾਂ ਤੇ, ਜਿੰਮ, ਪਾਰਕ, ਆਰਓ, ਸੋਲਰ ਲਾਈਟਾਂ। ਇੱਕ ਦੋ ਪਿੰਡਾਂ ਨੇ ਮੈਨੂੰ ਹੁਣ ਮੰਗ ਕੀਤੀ ਹੈ ਵੀ ਪੂਰੀ ਕਰਾਂਗੇ ਕਿ ਉਹ ਜਿਹੜੀ ਸੰਸਕਾਰ ਕਰਨ ਵਾਲੀ ਭੱਠੀ, ਕਿਉਂਕਿ ਲੱਕੜ ਘਟਦੀ ਜਾ ਰਹੀ ਹੈ। ਇੱਕ ਬੰਦੇ ਨੂੰ ਕੈਂਸਰ ਹੋ ਗਿਆ, ਉਹਨੂੰ ਤਾਂ ਚਲੋ ਮੰਦਭਾਗਾ ਸੀ ਕਿ ਕੈਂਸਰ ਦੀ ਬਿਮਾਰੀ ਨੇ ਉਹ ਤਾਂ ਖਾ ਲਿਆ, ਪਰ ਉਹ ਨਾਲ ਆਪਦੇ ਜਾਂਦਾ ਹੋਇਆ ਇੱਕ ਤੰਦਰੁਸਤ ਦਰਖਤ ਨੂੰ ਵੀ ਲੈ ਜਾਂਦਾ ਹੈ। 4-5 ਕੁਇੰਟਲ ਲੱਕੜ ਲੱਗਦੀ ਹੈ, ਕਿੱਥੋਂ ਲਈਏ? ਸੋ ਉਹ ਜਿਹੜੀ ਭੱਠੀ ਹੈ ਉਹ ਸਸਤੀ ਪੈਂਦੀ ਹੈ ਤੇ ਨਾਲੇ ਲੱਕੜ ਨਹੀਂ ਉਹਦੇ ਨਾਲ ਲੱਗਦੀ। ਸੋ ਇਸ ਕਰਕੇ ਕੁਛ ਨਾ ਕੁਛ ਤਾਂ ਨਵਾਂ ਕਰੀਏ। ਲਾਇਬ੍ਰੇਰੀ ਬਣਾ ਰਹੇ ਹਾਂ, ਜਿੱਥੇ ਵੀ ਮਿਲਦਾ ਮੌਕਾ ਉੱਥੇ ਲਾਇਬ੍ਰੇਰੀ ਦਿੰਦੇ ਹਾਂ। ਇਹੋ ਜਿਹੀ ਚੀਜ਼ਾਂ ਵਾਸਤੇ ਪੈਸੇ ਦਈਏ ਜਿਹੜੀਆਂ ਕਿਤੇ ਕੰਮ ਆਉਣ। ਅਪਾਹਜਾਂ ਨੂੰ ਪਰਮਾਤਮਾ ਨੇ ਜਿਨ੍ਹਾਂ ਨੂੰ ਕਿਸੇ ਪੱਖੋਂ ਆਜਾ ਰੱਖਤਾ, ਉਹਨਾਂ ਨੂੰ ਜਿਹੜੇ 3 ਵੀਲਰ ਨੇ, ਸਕੂਟਰੀਆਂ, ਉਹ ਵੀ ਦਿੱਤੀਆਂ ਨੇ। ਹੁਣ ਇੱਕ ਬੈਟਰੀ ਤੇ ਚੱਲਣ ਵਾਲੀਆਂ ਟਰਾਈਸਾਈਕਲ ਆਏ ਨੇ ਨਵੇਂ, ਅਲਿਮਕੋ ਕੰਪਨੀ ਹੈ, ਉਹਨਾਂ ਨੂੰ ਵੀ ਉਹ ਦੇਵਾਂਗੇ। ਸਾਡੇ ਕੋਲੇ ਬਹੁਤ ਸਾਰੇ ਅਰਜ਼ੀਆਂ ਆਈਆਂ ਪਈਆਂ ਨੇ, ਉਹ ਵੀ ਕਰਾਂਗੇ। ਜਿੱਥੇ ਸਾਡਾ ਬੱਸ ਚੱਲਦਾ ਸੀ ਕਰ ਰਹੇ ਹਾਂ ਕੰਮ। ਤੇ ਹੁਣ ਪਾਸਪੋਰਟ ਬਣਾਉਣ ਵਾਸਤੇ ਚੰਡੀਗੜ੍ਹ ਜਾਂ ਲੁਧਿਆਣਾ ਜਾਂ ਜਲੰਧਰ ਦੇ ਧੱਕੇ ਨਹੀਂ ਖਾਣੇ ਪੈਣੇ। 16 ਫਰਵਰੀ ਨੂੰ ਉਦਘਾਟਨ ਕਰ ਰਿਹਾ ਮੈਂ। ਮਲੇਰਕੋਟਲੇ ਦੇ ਵਿੱਚ ਪਾਸਪੋਰਟ ਦਫ਼ਤਰ ਖੋਲ੍ਹ ਲਿਆ ਸੰਗਰੂਰ ਜ਼ਿਲ੍ਹੇ ਦਾ, ਉੱਥੇ ਪਾਸਪੋਰਟ ਬਣਨਗੇ। ਬਹੁਤ ਸਾਰੇ school ਹਜੇ ਉਦਘਾਟਨ ਵੱਲੋਂ, ਮੇਰੇ ਉਦਘਾਟਨ ਵੱਲੋਂ ਥੋੜ੍ਹਾ ਜਿਹਾ ਮੇਰੇ ਵੱਲੋਂ ਲੇਟ ਹੈ, ਪਰ ਮੈਂ ਕਿਹਾ ਵੀ ਉਦਘਾਟਨ ਦੀ ਪਰਵਾਹ ਨਾ ਕਰੋ, ਤੁਸੀਂ school ਨੂੰ ਵਰਤਣ ਲੱਗ ਜਾਓ ਕਮਰਿਆਂ ਨੂੰ। ਮੈਂ ਨਹੀਂ ਇਹ ਕਹਿੰਦਾ ਕਿ ਜਿੰਨੇ ਚਿਰ ਮੈਂ ਨਹੀਂ ਉਦਘਾਟਨ ਕਰਦਾ ਓਨਾ ਚਿਰ ਪੁਲ ਨਾ ਚਲਾਇਓ, ਜਿੰਨੇ ਚਿਰ ਮੈਂ ਨਹੀਂ ਉਦਘਾਟਨ ਕਰਦਾ ਸੜਕ ਨਾ ਚਲਾਇਓ। ਮੈਂ ਕਹਿੰਦਾ ਕੋਈ ਗੱਲ ਨਹੀਂ, ਮੈਂ ਆਪਾਂ ਜਦੋਂ ਮਰਜ਼ੀ ਆ ਜਾਂਗੇ। ਔਰ ਸਾਡੀ ਪਾਰਟੀ ਦਾ ਅਸੂਲ ਹੈ, aam aadmi party ਦਾ, ਅਸੀਂ ਉਦਘਾਟਨ ਨੀਂਹ ਪੱਥਰ ਕੰਮ ਸ਼ੁਰੂ ਕਰਨ ਵਾਲੇ ਦਿਨ ਨਹੀਂ ਰੱਖਦੇ, ਕੰਮ ਖਤਮ ਕਰਨ ਵਾਲੇ ਦਿਨ ਰੱਖਦੇ ਹਾਂ ਕਿ ਕੰਮ ਕਿੱਦੇ ਖਤਮ ਹੋਇਆ ਸੀ। ਤੇ ਨੀਂਹ ਪੱਥਰ ਤੇ ਨਾਮ ਕਿਹਦੇ ਲਿਖਦੇ ਆ? ਇਹ ਫਲਾਨੇ ਫਲਾਨੇ ਪਿੰਡ ਦੀ ਸਰਕਾਰੀ school ਦੀ ਬਿਲਡਿੰਗ ਐਮਪੀ ਫੰਡ ਚੋਂ ਇੰਨੇ ਪੈਸੇ ਨਾਲ, ਰਾਜ ਮਿਸਤਰੀ ਫਲਾਨਾ ਸਿੰਘ, ਗ੍ਰਿਲ ਮਿਸਤਰੀ ਫਲਾਨਾ ਸਿੰਘ, ਇਲੈਕਟ੍ਰੀਸ਼ੀਅਨ ਫਲਾਨਾ ਸਿੰਘ ਅਤੇ ਮਜ਼ਦੂਰ ਫਲਾਨਾ ਸਿੰਘ, ਫਲਾਨਾ ਸਿੰਘ, ਫਲਾਨਾ ਸਿੰਘ ਅਤੇ ਫਲਾਨਾ ਸਿੰਘ ਦੇ ਕਰ ਕਮਲਾਂ ਨਾਲ ਬਣੀ, ਜਿਹਦਾ ਉਦਘਾਟਨ ਐਮਪੀ ਸੰਗਰੂਰ Bhagwant Mann ਨੇ ਕੀਤਾ। ਮੇਰੇ ਨਾਂ ਤੋਂ ਉੱਪਰ ਉਹਨਾਂ ਮਜ਼ਦੂਰਾਂ ਦੇ ਨਾਂ ਲਿਖਦੇ ਆ ਜਿਨ੍ਹਾਂ ਨੇ ਬਣਾਈ ਹੈ ਬਿਲਡਿੰਗ। ਤੇ ਇਹ ਅਕਾਲੀ ਕਾਂਗਰਸੀ ਸਾਰੇ ਟੱਬਰ ਦਾ ਨਾਂ ਨੀਂਹ ਪੱਥਰ ਤੇ ਲਿਖ ਲੈਂਦੇ ਨੇ। ਪ੍ਰਕਾਸ਼ ਸਿੰਘ badal ਦੇ ਕਹਿਣ ਤੇ, ਸੁਖਬੀਰ badal ਦੀ ਅਗਵਾਈ 'ਚ, harsimrat kaur ਦੀ ਹਾਜ਼ਰੀ 'ਚ, ਮੈਂ ਕਿਹਾ ਦੋ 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 ਤਿੰਨ ਜਵਾਕ ਜੇ ਰਹਿ ਗਏ ਉਹਨਾਂ ਦੇ ਵੀ ਨਾਂ ਲਿਖ ਲਓ। ਪੱਥਰਾਂ ਤੇ ਨਾਂ ਲਿਖਣ ਨਾਲ ਕੋਈ ਦਿਲਾਂ 'ਚ ਨਹੀਂ ਜਗ੍ਹਾ ਦਿੰਦੇ। ਤੋ ਵੀਰੋ, ਆ ਨੀਂਹ ਪੱਥਰ ਤੁਹਾਡੇ ਪਿੰਡ ਵੀ ਹੋਣਗੇ, ਪੁਰਾਣੇ ਪਏ ਹੋਣੇ ਹੈਂ, ਪਏ ਨੇ ਨਾ? ਹਾਂ, punjab ਦੇ 99% ਨੀਂਹ ਪੱਥਰ ਝੋਟਿਆਂ ਦੇ ਖੁਰਕ ਕਰਨ ਦੇ ਕੰਮ ਆਉਂਦੇ ਆ, ਬਸ ਕੁਛ ਨਹੀਂ ਬਣਿਆ ਉਹਨਾਂ ਦਾ। ਬਲਕਿ ਨੀਂਹ ਪੱਥਰ ਦੀਆਂ ਇੱਟਾਂ ਵੀ ਲੈ ਗਏ ਲੋਕ ਚੱਕ ਕੇ, ਕੁਛ ਨਹੀਂ ਹੈਗਾ ਉੱਥੇ। ਕਿਉਂਕਿ ਜਦੋਂ ਇਹਨਾਂ ਦੀ ਇੱਛਾ ਹੀ ਨਹੀਂ, ਜਦੋਂ ਇਹਨਾਂ ਦੀ ਤਮੰਨਾ ਹੀ ਨਹੀਂ, ਜਦੋਂ ਨੀਅਤ ਹੀ ਸਾਫ਼ ਹੈ ਨਹੀਂ, ਫਿਰ ਕੀ ਕਰਨਗੇ ਨੀਂਹ ਪੱਥਰ? ਸੋ ਏਕਾ ਰੱਖਿਓ, ਪਿੰਡ ਦੇ ਮਾਮਲੇ 'ਚ ਏਕਾ ਰੱਖਿਓ, ਅਸੀਂ ਤੁਹਾਡੇ ਨਾਲ ਆ। ਅਗਲੀ ਵਾਰ ਇਹ ਜਿਹੜਾ ਫੰਡ ਹੈ, ਹੁਣ ਤਾਂ 5 ਕਰੋੜ ਹੈ ਇੱਕ ਸਾਲ ਦਾ, ਅਗਲੀ ਵਾਰ 15 ਕਰੋੜ ਹੋ ਰਿਹਾ ਹੈ। ਜਿਹੜੇ ਪਿੰਡਾਂ ਨੂੰ, ਜਿਵੇਂ ਤੁਹਾਡਾ ਪਿੰਡ ਹੈ, ਲੇਟ ਪੈਸੇ ਪਹੁੰਚੇ ਨੇ, ਅਗਲੀ ਵਾਰ ਸਭ ਤੋਂ ਪਹਿਲਾਂ ਪਹੁੰਚਣਗੇ। ਤੁਸੀਂ ਇਹ ਨਾ ਕਿਹਾ ਕਰੋ ਸਾਡਾ ਪਿੰਡ ਇਧਰੋਂ ਸਭ ਤੋਂ ਅਖੀਰ ਤੇ ਪੈਂਦਾ, ਸੰਗਰੂਰ ਵਾਲੇ ਪਾਸਿਓਂ ਅਖੀਰ ਤੇ ਪੈਂਦਾ, ਜਿੱਧਰੋਂ ਪੈਸੇ ਆਉਂਦੇ ਨੇ ਦਿੱਲੀ ਤੇ ਚੰਡੀਗੜ੍ਹ, ਉਧਰਲੇ ਪਾਸਿਓਂ ਤਾਂ ਪਹਿਲੇ ਨੰਬਰ ਤੇ ਪੈਂਦਾ।
ਇੱਧਰਲੇ ਪਾਸੇ ਦੇਖੋ ਨਾ। ਸੋ ਤੁਹਾਡਾ ਨੰਬਰ ਹੁਣ ਪਹਿਲੇ ਨੰਬਰ ਤੇ ਆਊਗਾ। ਜਿੱਥੇ ਕਹੋਗੇ ਉੱਥੇ, ਜਿਵੇਂ ਕਹੋਗੇ ਉੱਥੇ ਪੈਸੇ ਤੁਹਾਨੂੰ ਦੇਵਾਂਗੇ, ਤੁਹਾਡੇ ਪੈਸੇ ਨੇ, ਕੋਈ ਅਹਿਸਾਨ ਨਹੀਂ ਕਰ ਰਹੇ, ਫਰਜ਼ ਨਿਭਾ ਰਹੇ ਹਾਂ। ਸੋ ਸਾਰੇ ਯੂਥ ਦੀ ਟੀਮ ਦਾ, ਤੁਹਾਡੇ ਪਿੰਡ ਦੇ ਮੁੰਡੇ ਆਏ ਸੀ ਪਿਛਲੇ ਦਿਨ ਦਫ਼ਤਰ 'ਚ, ਕਹੇ ਸੀ ਮੁਨਸ਼ੀ ਵਾਲੇ ਆ ਕੇ ਜਾਇਓ। ਮੈਂ ਕਿਹਾ ਜਦੋਂ ਵੀ ਅਗਲੇ ਦਿਨਾਂ ਦਾ ਪ੍ਰੋਗਰਾਮ ਬਣਿਆ ਅਸੀਂ ਤੁਹਾਡੇ ਕੋਲੇ ਆਵਾਂਗੇ। ਬਹੁਤ ਬਹੁਤ ਤੁਹਾਡਾ ਧੰਨਵਾਦ ਹੈ, ਤੁਸੀਂ ਇੰਨੀ ਭਾਰੀ ਗਿਣਤੀ 'ਚ ਇੱਥੇ ਪਹੁੰਚ ਕੇ ਮੈਨੂੰ ਸਬਰ ਸਕੂਨ ਨਾਲ ਸੁਣਿਆ। ਹੁਣ ਦੋ ਨਾਅਰੇ ਲਾਉਣੇ, ਨਾਅਰਿਆਂ ਤੋਂ ਪਤਾ ਲੱਗ ਜਾਂਦਾ। ਨਾਅਰੇ ਸਾਡੀ ਪਾਰਟੀ 'ਚ ਕੋਈ arvind ਕੇਜਰੀਵਾਲ ਜਿੰਦਾਬਾਦ ਨਹੀਂ, Bhagwant Mann ਜਿੰਦਾਬਾਦ ਨਹੀਂ। ਅਸੀਂ ਤਾਂ ਬੰਦੇ ਆ, ਅਸੀਂ ਤਾਂ ਆਮ ਬੰਦੇ ਆ, ਤੁਹਾਡੇ ਵਰਗੇ ਆ। ਨਾਅਰੇ ਲੱਗਦੇ ਸਾਡੇ ਇਨਕਲਾਬ ਦੇ, ਸ਼ਹੀਦਾਂ ਦੀ ਆਤਮਾ ਨੂੰ ਸਕੂਨ ਮਿਲ ਜਾਂਦਾ ਥੋੜਾ ਜਿਹਾ। ਹੈਗੇ ਨੇ ਹਜੇ ਪਿੱਪਲਾਂ ਥੱਲੇ ਜਿਨ੍ਹਾਂ ਨੇ ਸਾਡੇ ਦੀਵੇ ਨੂੰ ਬੁਝਣ ਨਹੀਂ ਦਿੱਤਾ ਇਨਕਲਾਬ ਵਾਲੇ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ, ਗੂੰਜੇ ਅਸਮਾਨ ਤੇ ਸ਼ਹੀਦਾਂ ਦੀ ਆਤਮਾ ਨੂੰ ਮਿਲੇ ਥੋੜੀ ਸ਼ਾਂਤੀ। ਇਨਕਲਾਬ, ਥੋੜਾ ਜਿਹਾ ਹੋਰ, ਥੋੜਾ ਜਿਹਾ ਹੋਰ। ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਵੱਲੋਂ।